ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ, ਕੀ ਹਾਲ ਚਾਲ ਹੈ? ਅੱਜ ਤੁਹਾਨੂੰ ਦੱਸਾਂਗੇ, ਪਹਿਲਾਂ ਪੇਸਟਿੰਗ ਪੇਪਰ ਦੇ ਉੱਪਰ ਤੁਸੀਂ neck ਨਹੀਂ ਬਣਾਉਣੀ। ਜਿਹੜੀਆਂ ਮੇਰਾ ਭੈਣਾਂ ਜਾਚ ਸਿੱਖ ਰਹੀਆਂ, ਕਿਉਂਕਿ ਫਿਊਜ਼ਿੰਗ ਪੇਪਰ ਆਪਾਂ ਲਿਆਉਂਦੇ ਆ ਤਾਂ ਖਰਾਬ ਵੇਸਟ ਹੋ ਜਾਏਗਾ, ਤੇ ਆਪਾਂ ਪਹਿਲਾਂ ਅਖਬਾਰ ਦੇ ਉੱਪਰ ਕੱਟ ਕੇ ਫਿਰ ਆਪਾਂ ਫਿਊਜ਼ਿੰਗ ਪੇਪਰ ਦੇ ਉੱਪਰ ਕਟਿੰਗ ਕਰਨਾ। ਆਓ ਤੁਹਾਨੂੰ ਸੌਖਾ ਤਰੀਕਾ ਦੱਸ ਦਿਆਂਗੇ, ਤੁਸੀਂ ਪਹਿਲਾਂ ਅਖਬਾਰ ਤੇ ਕਿਸ ਤਰ੍ਹਾਂ ਕੱਟਣਾ। ਜਿੰਨੀ ਵੀ ਤੁਸੀਂ neck ਦੀ ਖੁਲਾਈ ਲੈਣੀ ਹੈ, ਢਾਈ ਇੰਚ ਜਾਂ ਤਿੰਨ ਇੰਚ, ਜਿੰਨੀ ਵੀ, ਮੈਂ ਤਿੰਨ ਇੰਚ ਲੈ ਰਹੀ ਹਾਂ neck ਦੀ ਖੁਲਾਈ। neck ਦੀ ਲੰਬਾਈ ਆ ਸੱਤ ਇੰਚ, ਤਿੰਨ ਇੰਚ ਚੌੜਾਈ। ਇਹਨਾਂ ਨੂੰ ਆਪਸ ਵਿੱਚ ਮਿਲਾ ਦਿਓ। ਸਭ ਤੋਂ ਪਹਿਲਾਂ ਗੋਲ ਗਲਾ ਆ ਦੇਖੋ, ਇਹ ਬਣ ਗਿਆ ਤੁਹਾਡਾ ਗੋਲ ਗਲਾ। ਇੱਕ ਇੱਕ ਇੰਚ ਦਾ ਤੁਸੀਂ ਫਾਸਲਾ ਰੱਖਣਾ। ਤੁਸੀਂ ਟਿਕਣ ਦੇ ਉੱਪਰ ਜਿਹੜੇ ਆ ਉਹ neck ਨਹੀਂ ਬਣਾਉਣੇ, ਤੁਸੀਂ ਫਿਊਜ਼ਿੰਗ ਪੇਪਰ ਤੇ neck ਬਣਾਓ ਤੇ ਫਿਨਿਸ਼ਿੰਗ ਬਹੁਤ ਹੀ ਵਧੀਆ ਆਊਗੀ। ਕੋਈ ਕਾਹਲੀ ਨਹੀਂ ਕਰਨੀ, ਸਲੋ ਸਲੋ ਬਿਲਕੁਲ ਬਣਾਉਣੇ। ਅਖਬਾਰ ਦੇ ਉੱਪਰ ਬਣਾਓ ਤੇ ਬਾਅਦ ਵਿੱਚ ਤੁਸੀਂ ਫਿਊਜ਼ਿੰਗ ਪੇਪਰ ਦੇ ਉੱਤੇ ਇਸੇ ਨੂੰ ਬਾਅਦ ਵਿੱਚ ਚੱਕ ਕੇ ਤੁਸੀਂ ਫਿਊਜ਼ਿੰਗ ਪੇਪਰ ਦੇ ਉੱਪਰ ਕਟਿੰਗ ਕਰੋ। ਬਾਅਦ ਵਿੱਚ ਆਹ ਦੇਖੋ, ਕਟਿੰਗ ਕਰ ਲਿਆ। ਇਸ ਤਰ੍ਹਾਂ ਤੁਹਾਡਾ ਫਿਊਜ਼ਿੰਗ ਜਿਹੜਾ ਫਿਊਜ਼ਿੰਗ ਪੇਪਰ ਆ ਉਹ ਵੇਸਟ ਨਹੀਂ ਹੋਏਗਾ। ਕਿੱਡੇ ਸੌਖੇ ਤਰੀਕੇ ਦੇ ਨਾਲ ਕਟਿੰਗ ਕਰਨਾ। ਆਹ ਦੇਖੋ ਗੋਲ ਗਲਾ ਆ ਦਿਖ ਰਿਹਾ ਜੀ। ਫਿਰ ਤੁਸੀਂ ਇਹਨੂੰ ਫਿਊਜ਼ਿੰਗ ਪੇਪਰ ਦੇ ਉੱਪਰ ਇਸ ਤਰ੍ਹਾਂ ਹੀ ਚੱਕ ਕੇ ਲੈ ਜਾਓ, ਕਿਉਂਕਿ ਤੁਹਾਨੂੰ ਤੁਹਾਡਾ ਇਹ ਗਲਾ ਖਰਾਬ ਨਹੀਂ ਹੋਏਗਾ। ਜੇ ਖਰਾਬ ਹੋਏਗਾ ਤੁਹਾਡਾ ਤਾਂ ਤੁਹਾਡੀ ਅਖਬਾਰ ਖਰਾਬ ਹੋ ਜਾਏਗੀ ਤੇ ਫਿਊਜ਼ਿੰਗ ਪੇਪਰ ਜਿਹੜਾ ਉਹ ਤੁਹਾਡਾ ਵੇਸਟ ਨਹੀਂ ਜਾਏਗਾ। ਬਾਅਦ ਵਿੱਚ ਜਦੋਂ ਤੁਸੀਂ ਫਿਊਜ਼ਿੰਗ ਪੇਪਰ ਦੇ ਉੱਤੇ ਕੱਟਣਾ ਹੈ, ਆਪਣੀ ਢਾਈ ਜਾਂ ਤਿੰਨ ਇੰਚ ਜਿੰਨੀ ਵੀ ਚੌੜਾਈ ਲੈਣੀ ਹੈ ਉਨੀ ਲੈ ਕੇ, ਜਿੰਨੀ ਲੈਂਥ ਰੱਖਣੀ ਉਨੀ ਰੱਖ ਕੇ ਸੱਤ ਇੰਚ ਇਸੇ ਨੂੰ ਤੁਸੀਂ ਪਕੜ ਲੈਣਾ। ਇਸੇ ਨੂੰ ਪਕੜ ਕੇ ਐਸਾ ਕਰਕੇ ਤੁਸੀਂ ਪੈਨ ਵੀ ਲਗਾ ਸਕਦੇ ਹੋ। ਪੈਨ ਲਗਾ ਕੇ ਇਸੇ ਦੇ ਉੱਪਰ ਆ ਦੇਖੋ, ਆ ਦੇਖੋ ਕਿੰਨੇ ਸੌਖੇ ਤਰੀਕੇ ਦੇ ਨਾਲ ਕਟਿੰਗ ਕਰਨੀ, ਨਾ ਤੁਹਾਡਾ ਫਿਊਜ਼ਿੰਗ ਪੇਪਰ ਖਰਾਬ ਹੋਵੇ। ਪਹਿਲਾਂ ਤੁਸੀਂ ਅਖਬਾਰ ਤੇ ਕੱਟੋ, ਉਸ ਤੋਂ ਬਾਅਦ ਤੁਸੀਂ ਫਿਊਜ਼ਿੰਗ ਪੇਪਰ ਦੇ ਉੱਪਰ ਕੱਟੋ। ਇੱਕ ਹੋਰ neck ਦਾ ਤੁਹਾਨੂੰ ਡਿਜ਼ਾਈਨ ਦੱਸਦੇ ਹਾਂ। ਤਿੰਨ ਇੰਚ ਦੀ ਚੌੜਾਈ, ਇਹਨੂੰ ਸਿੱਧਾ ਕਰ ਲਓ। ਜਿੰਨੀ ਤੁਸੀਂ neck ਦੀ ਲੈਂਥ ਰੱਖਣੀ ਹੈ ਸੱਤ ਇੰਚ, ਸੱਤ ਇੰਚ ਰੱਖਾਂਗੇ ਤੇ ਸਾਢੇ ਛੇ ਇੰਚ ਤੁਹਾਡਾ ਉਹ ਮਤਲਬ ਰੈਡੀ ਹੋ ਜਾਏਗਾ। ਜਦੋਂ ਸਟਿਚਿੰਗ ਵਗੈਰਾ ਦੇ ਵਿੱਚ ਜਾਏਗਾ, ਸਿਲਾਈ ਦੇ ਵਿੱਚ ਜਾਏਗਾ, ਸਾਢੇ ਛੇ ਤਿਆਰ ਹੋ ਜਾਏਗਾ। ਸੱਤ ਇੰਚ ਲੰਬਾਈ, ਤਿੰਨ ਇੰਚ ਚੌੜਾਈ। ਬਾਅਦ ਵਿੱਚ ਇਹਨੂੰ ਸਿੱਧਾ ਕਰ ਲਓ। ਸਿੱਧਾ ਕਰਨ ਤੋਂ ਬਾਅਦ ਨੀਚੋਂ ਦੋ ਇੰਚ, ਜਿੱਥੇ ਬਾਕਸ ਬਣਿਆ ਹੋਇਆ ਬਾਕਸ ਤੋਂ ਉੱਪਰ ਨੂੰ ਦੋ ਇੰਚ ਛੱਡ ਦਿਓ। ਦੋ ਇੰਚ ਛੱਡਣ ਤੋਂ ਬਾਅਦ ਆਹ ਜਿਹੜਾ ਸ਼ੇਪਰ ਆ ਬਾਹਰਲੀ ਸਾਈਡ ਨੂੰ ਲੈ ਕੇ ਆਉਣਾ। ਅਗਰ ਤੁਸੀਂ ਇੱਥੋਂ ਵੀ ਗੋਲ ਕਰਨਾ ਚਾਹੁੰਦੇ ਜੋ ਤੇ ਅੱਧਾ ਕੁ ਇੰਚ ਅੰਦਰ ਬਾਹਰ ਨੂੰ ਜਾ ਕੇ ਆ ਦੇਖੋ, ਆ ਦੇਖੋ। ਉਸ ਤੋਂ ਬਾਅਦ ਅੱਧਾ ਅੱਧਾ ਇੰਚ ਤੁਸੀਂ ਇੱਕ ਇੱਕ ਇੰਚ ਰੱਖ ਲਓ। ਬੜੇ ਆਰਾਮ ਦੇ ਨਾਲ ਤੁਸੀਂ ਅਖਬਾਰ ਤੇ ਕੱਟੋ, ਨਾ ਤੁਹਾਨੂੰ ਡਰ ਆਵੇ ਕਿ ਸਾਡਾ neck ਵਗੈਰਾ ਗਲਤ ਹੋ ਜਾਏਗਾ ਜਾਂ ਕਿੱਦਾਂ ਸਾਡਾ ਵੇਸਟ ਹੋਏਗਾ ਪੇਪਰ, ਕੁਝ ਨਹੀਂ ਹੋਣਾ। ਆਰਾਮ ਦੇ ਨਾਲ ਤੁਸੀਂ ਅਖਬਾਰ ਤੇ ਕੱਟ ਕੇ ਪਿੰਨਾਂ ਲਗਾ ਲਓ। ਦੇਖੋ neck, ਉਸ ਤੋਂ ਬਾਅਦ ਇਸ ਨੂੰ ਕਟਿੰਗ ਕਰ ਲਓ। ਇਸ ਤਰ੍ਹਾਂ ਤੁਸੀਂ ਕੱਟੋਗੇ ਤੇ ਤੁਹਾਡਾ ਫਿਊਜ਼ਿੰਗ ਪੇਪਰ ਬਿਲਕੁਲ ਵੇਸਟ ਨਹੀਂ ਜਾਏਗਾ। ਤੁਸੀਂ ਅਖਬਾਰ ਲਓ, ਅਖਬਾਰ ਦੇ ਪੇਜ ਤੇ ਆਰਾਮ ਆਰਾਮ ਦੇ ਨਾਲ ਕੱਟੋ। ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ neck ਦੇ ਡਿਜ਼ਾਈਨ ਵੀ ਲੈ ਕੇ ਆਉਂਦੇ ਰਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਜ਼ਰੂਰ ਦੇਖਣਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਇਹ ਦੇਖੋ ਕਿੰਨਾ ਸੋਹਣਾ neck ਦਾ ਡਿਜ਼ਾਈਨ ਰੈਡੀ ਹੋ ਗਿਆ। ਇਧਰ ਦੇਖੋ, ਆਹ ਦੇਖੋ। ਫਿਰ ਜਦੋਂ ਤੁਸੀਂ ਫਿਊਜ਼ਿੰਗ ਪੇਪਰ ਦੇ ਉੱਪਰ ਇਹਨੂੰ ਕਟਿੰਗ ਕਰਨਾ ਤੇ ਤੁਸੀਂ ਆਰਾਮ ਦੇ ਨਾਲ ਇੱਥੇ ਤੁਸੀਂ ਪਿੰਨਾਂ ਵੀ ਲਗਾ ਸਕਦੇ ਹੋ। ਇੱਥੇ ਪੈਨ ਲਗਾ ਲਓ, ਇੱਥੇ ਪੈਨ ਲਗਾ ਲਓ, ਇੱਥੇ ਲਗਾ ਲਓ, ਇਹ ਬਿਲਕੁਲ ਹਿੱਲੇਗਾ ਨਹੀਂ। ਇਹਨੂੰ ਆਰਾਮ ਦੇ ਨਾਲ ਉੱਪਰ ਸਿੱਧਾ ਰੱਖੋ ਤੇ ਕਟਿੰਗ ਕਰ ਦਿਓ। ਇਸੇ ਤਰ੍ਹਾਂ ਹੀ ਇਹਨੂੰ ਗੋਲ neck ਨੂੰ ਇਹਦੇ ਉੱਪਰ ਪੈਨ ਲਗਾ ਲਓ, ਇਹਦੇ ਉੱਪਰ ਪੈਨ ਲਗਾ ਲਓ, ਆਰਾਮ ਨਾਲ ਚੁੱਕ ਕੇ ਤੁਸੀਂ ਕਟਿੰਗ ਕਰ ਸਕਦੇ ਹੋ। ਦੇਖੋ ਕਿੱਡਾ ਤੁਹਾਨੂੰ ਸੌਖਾ ਤਰੀਕਾ ਦੱਸਿਆ। ਕਿਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਲੱਗੀ ਤੁਸੀਂ ਜ਼ਰੂਰ ਕਮੈਂਟ ਕਰਿਓ। Thank you ਜੀ।